ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਸੋਢੀ। ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਨੇ ਅੱਜ ਬੰਗਾ ਰੋਡ ਤੇ ਸਥਿਤ ਪ੍ਰਾਚੀਨ ਸ਼੍ਰੀ ਵਿਸ਼ਵਕਰਮਾ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਵੀ ਲਿਆ। ਉਹਨਾਂ ਦੇ ਨਾਲ ਦਿੱਲੀ ਇਕਾਈ ਦੇ ਕਾਰਜਕਾਰੀ ਮੈਂਬਰ ਆਦਿਲ ਅਹਿਮਦ ਖਾਨ ਅਤੇ ਪੰਜਾਬ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੀ ਸਨ। ਮੰਦਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪ੍ਰਦੀਪ ਧੀਮਾਨ ਅਤੇ ਉਪ ਪ੍ਰਧਾਨ ਗੁਰਮੁਖ ਸਿੰਘ ਨਾਮਧਾਰੀ ਨੇ ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਅਤੇ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਟਰਸਟ ਹਸਪਤਾਲ ਦੇ ਸਾਰੇ ਮੈਂਬਰਾਂ ਸਮੇਤ ਮਨੀਸ਼ ਸਿਸੋਦੀਆ ਅਤੇ ਉਹਨਾਂ ਦੇ ਨਾਲ ਆਏ ਪਤਵੰਤਿਆਂ ਦਾ ਨਿੱਘਾ ਸਵਾਗਤ ਕੀਤਾ। ਪ੍ਰਧਾਨ ਪ੍ਰਦੀਪ ਧੀਮਾਨ ਨੇ ਮੰਦਰ ਅਤੇ ਟਰਸਟ ਦੁਆਰਾ ਚਲਾਏ ਜਾ ਰਹੇ ਚੈਰੀਟੇਬਲ ਹਸਪਤਾਲ ਦੇ ਇਤਿਹਾਸ ਬਾਰੇ ਦੱਸਿਆ। ਉੱਥੇ ਹੀ ਉਹਨਾਂ ਨੇ ਮੰਦਰ ਕਮੇਟੀ ਅਤੇ ਸਾਰੇ ਫਗਵਾੜਾ ਵਾਸੀਆਂ ਨੂੰ ਬਾਈ ਅਤੇ ਤੇਈ ਅਕਤੂਬਰ ਨੂੰ ਮੰਦਰ ਵਿੱਚ ਮਨਾਏ ਜਾਣ ਵਾਲੇ ਇੱਕ ਸੌ ਪੰਦਰਵੇਂ ਸਾਲਾਨਾ ਉਤਸਵ ਦੀ ਕਾਮਨਾ ਵੀ ਕੀਤੀ। ਇਸ ਮੌਕੇ ਹਲਕਾ ਸੰਸਦ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ, ਸਾਬਕਾ ਮੰਤਰੀ ਜੋਗਿੰਦਰ ਸਿੰਘ ਮਾਨ, ਆਪ ਪਾਰਟੀ ਦੇ ਸੂਬਾ ਬੁਲਾਰੇ ਅਤੇ ਫਗਵਾੜਾ ਹਲਕਾ ਇੰਚਾਰਜ ਹਰਨੂਰ ਸਿੰਘ ਹਰਜੀਮਾਨ, ਮੇਅਰ ਰਾਮਪਾਲ ਉੱਪਲ, ਆਪ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਲੁਬਾਣਾ, ਨਗਰ ਸੁਧਾਰ ਟਰਸਟ ਦੇ ਚੇਅਰਮੈਨ ਜਰਨੈਲ ਨੰਗਲ, ਨਗਰ ਨਿਗਮ ਦੇ ਡਿਪਟੀ ਮੇਅਰ ਵਿੱਕੀ ਸੂਦ, ਗੁਰਦੀਪ ਦੀਪਾ, ਸਤੀਸ਼ ਜੈਨ ਤੋਂ ਇਲਾਵਾ ਐਸਪੀ ਮਾਧਵੀ ਸ਼ਰਮਾ, ਡੀਐਸਪੀ ਭਾਰਤ ਭੂਸ਼ਣ ਅਤੇ ਐਸਡੀਐਮ ਮੌਜੂਦ ਸਨ। ਪੇਸ਼ ਹੈ ਇੱਕ ਰਿਪੋਰਟ।
ही भारत के लोगों को, पंजाब के लोगों को दीपावली की शुभकामनाएं हैं, विश्वकर्मा पूजा की शुभकामनाएं हैं। मैं प्रार्थना करूंगा ऊपर वाले से कि सबके मन में भी खुशहाली रखे और घरों में भी खुशहाली रखे, कामकाज में भी खुशहाली रखे। हमारी पूरी टीम समाज सेवा में लगी हुई है और यहाँ विश्वकर्मा पूजा के माध्यम से सभी कारीगरों का सबका बहुत सम्मान करती है। तो मैं सबको बहुत बहुत बधाई भी देना चाहता हूँ। इतना अच्छा हॉस्पिटल चलाया जा रहा है। गुरमुख जी के निमंत्रण पे मैं आया। हमारी टीम के सभी साथी, हमारे एमपी साहब, हमारे हल्का इंचार्ज, हमारे डिस्ट्रिक्ट इंचार्ज, हमारे यूथ विंग के इंचार्ज, वुमेन विंग के इंचार्ज, हमारे तमाम पार्टी के सभी लीडर्स यहाँ पे उपस्थित हैं। हम सब ने प्रार्थना की है और सबकी भलाई के लिए।
ਨੇ ਮੈਂ ਉਹਨਾਂ ਦਾ ਇੱਥੇ ਆਉਣ ਤੇ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਸਰਦਾਰ ਗੁਰਮੁਖ ਸਿੰਘ ਜੀ ਦਾ, ਸਾਡੇ ਵਾਈਸ ਪ੍ਰੈਜ਼ੀਡੈਂਟ, ਜਿਨ੍ਹਾਂ ਦੇ ਬਹੁਤ ਵੱਡੇ ਯਤਨਾਂ ਸਦਕਾ, ਤੇ ਸਾਡੇ ਪ੍ਰਧਾਨ ਜੀ ਪ੍ਰਦੀਪ ਧੀਮਾਨ ਜੀ, ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਮਨੀਸ਼ ਸਿਸੋਦੀਆ ਸਰ ਅੱਜ ਜਿਹੜਾ ਆਸਥਾ ਦਾ ਬਹੁਤ ਵੱਡਾ ਕੇਂਦਰ ਹੈ ਪੂਰੇ ਨਾਰਥ ਇੰਡੀਆ ਦਾ, ਵਿਸ਼ਵਕਰਮਾ ਮੰਦਿਰ ਅੱਜ ਪਹੁੰਚੇ ਨੇ। ਮਨੀਸ਼ ਸਿਸੋਦੀਆ ਜੀ ਸਰ ਦਾ ਮੈਂ ਇੱਥੇ ਆਉਣ ਤੇ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਦਰਜਾ ਬਦਰਜਾ ਸਾਡੇ ਅਹੁਦੇਦਾਰ ਸਾਹਿਬਾਨਾਂ ਵੱਲੋਂ ਔਰ ਸਾਡੇ ਵੱਖ-ਵੱਖ ਵਿੰਗਸ ਤੋਂ ਆਏ ਸਾਡੇ ਸਾਥੀਆਂ ਵੱਲੋਂ, ਸਾਡੇ ਕੌਂਸਲਰਸ ਵੱਲੋਂ, ਚੇਅਰਮੈਨ ਸਾਹਿਬਾਨਾਂ ਵੱਲੋਂ, ਪ੍ਰਧਾਨ ਜੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਬਹੁਤ ਮੁਕੱਦਸ ਦਿਨ ਆ ਕਿ ਦੇਸ਼ ਦੀ ਰਾਜਨੀਤੀ ਦੇ ਵਿੱਚ ਇੱਕ ਨਵੀਂ ਪਹਿਲ ਕਰਨ ਵਾਲੀ, ਜਿਨ੍ਹਾਂ ਨੇ ਰਾਜਨੀਤੀ ਦੇ ਵਿੱਚ ਆ ਕੇ ਰਾਜਨੀਤੀ ਦੇ ਤਰੀਕੇ ਬਦਲ ਦਿੱਤੇ, ਉਸ ਆਮ ਆਦਮੀ ਪਾਰਟੀ ਦੇ ਫਾਊਂਡਿੰਗ ਮੈਂਬਰ, ਸਾਡੇ ਪੰਜਾਬ ਦੇ ਪ੍ਰਭਾਰੀ, ਦਿੱਲੀ ਦੇ ਡਿਪਟੀ ਸੀਐਮ ਸ੍ਰੀ ਮਨੀਸ਼ ਸਿਸੋਦੀਆ ਜੀ ਅੱਜ ਸਾਡੇ ਵਿੱਚ ਉਪਸਥਿਤ ਨੇ। ਮੈਂ ਇਹਨਾਂ ਦਾ ਪੂਰੇ ਫਗਵਾੜੇ ਨਗਰ ਵੱਲੋਂ ਜੀ ਆਇਆਂ ਆਖਦਾ। ਅੱਜ ਸਾਡੇ ਲਈ ਇੰਨਾ ਸੁਭਾਗਾ ਭਰਾ ਦਿਨ ਆ ਕਿ ਸਾਡੇ ਅ, ਸਿਸੋਦੀਆ ਜੀ ਅੱਜ ਜਿਹੜਾ ਕਿ ਵਿਸ਼ਵਕਰਮਾ ਪੂਜਨ ਦਿਵਸ ਦੇ ਉੱਤੇ ਉਹਨਾਂ ਨੇ ਦਿੱਲੀ ਹੋਣਾ ਸੀ, ਉਹ ਥੋੜੇ ਦਿਨ ਪਹਿਲੋਂ ਸਾਰਿਆਂ ਦੇ ਸਨਮੁਖ ਹੋਣ ਵਾਸਤੇ ਆਏ ਆ, ਜਿੱਥੇ ਅਸੀਂ ਉਹਨਾਂ ਅੱਗੇ ਪੰਜਾਬ ਤੇ ਪੰਜਾਬ ਨੂੰ ਜਿਹੜੀ ਅੱਗੇ ਲੈ ਕੇ ਜਾਣ ਦੀ ਮਾਨ ਸਾਹਿਬ ਦੀ ਸਰਕਾਰ ਨਿਰੰਤਰ ਕੰਮ ਕਰਦੀ ਪਈ, ਉਹਨਾਂ ਦਾ ਧੰਨਵਾਦ ਕੀਤਾ।
ਬੋਲ ਵਿਸ਼ਵਕਰਮਾ ਭਗਵਾਨ ਮਹਾਰਾਜ ਕੀ ਜੈ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅ, ਸ਼੍ਰੀ ਮਨੀਸ਼ ਸਿਸੋਦੀਆ ਜੀ ਪੰਜਾਬ ਦੇ ਆਮ ਪਾਰਟੀ ਦੇ ਇੰਚਾਰਜ ਇੱਥੇ ਪਹੁੰਚੇ ਹੋਏ ਸਨ। ਉਹਨਾਂ ਦੇ ਨਾਲ ਹੋਰ ਵੀ ਅ, ਸ਼੍ਰੀ ਰਾਜਕੁਮਾਰ ਚੱਬੇਵਾਲ ਜੀ ਔਰ ਅ, ਸਰਦਾਰ ਜੋਗਿੰਦਰ ਸਿੰਘ ਮਾਨ, ਹਰਜੀ ਹੁਣੀ, ਸਾਰਿਆਂ ਨੇ ਅੱਜ ਇੱਥੇ ਭਗਵਾਨ ਵਿਸ਼ਵਕਰਮਾ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ ਔਰ ਅ, ਭਗਵਾਨ ਵਿਸ਼ਵਕਰਮਾ ਜੀ ਦੇ ਪ੍ਰੋਗਰਾਮ, ਜੋ ਕਿ ਅਸੀਂ ਇੱਕ ਸੌ ਪੰਦਰਵਾਂ ਪ੍ਰੋਗਰਾਮ ਪੂਜਾ ਮਹਾਉਤਸਵ ਅ, ਮਨਾ ਰਹੇ ਹਾਂ ਬਾਈ ਤਰੀਕ ਨੂੰ, ਉਹਦੇ ਉਹਦੇ ਲਈ ਸਾਰਿਆਂ ਨੇ ਆਪਣੀਆਂ ਬੈਸਟ ਵਿਸ਼ੇਸ ਜਿਹੜੀਆਂ ਦਿੱਤੀਆਂ। ਭਗਵਾਨ ਵਿਸ਼ਵਕਰਮਾ ਜੀ ਦੇ ਇਸ ਮੰਦਿਰ ਦੇ ਵਿੱਚ, ਇਹ ਸ਼੍ਰੋਮਣੀ ਵਿਸ਼ਵਕਰਮਾ ਮੰਦਿਰ 'ਚ ਇੱਕ ਸੌ ਪੰਦਰਵਾਂ ਵਾਰਸ਼ਿਕ ਪੂਜਾ ਮਹਾਉਤਸਵ ਮਨਾਇਆ ਜਾ ਰਿਹਾ ਹੈ। ਅ, ਜਿੱਥੇ ਅੱਜ ਮਨੀਸ਼ ਸਿਸੋਦੀਆ ਜੀ ਨੇ ਇੱਥੇ ਤਸ਼ਰੀਫ ਲੈ ਕੇ ਆਂਦੀ, ਉੱਥੇ ਉਹਨਾਂ ਨੇ ਭਗਵਾਨ ਵਿਸ਼ਵਕਰਮਾ ਜੀ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਵੀ ਅਰਪਣ ਕੀਤੇ ਅਤੇ ਆਪਣੇ ਅ, ਪੂਰੇ ਸਿਸਟਮ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਹਸਪੀਟਲ ਔਰ ਮੰਦਿਰ ਦੇ ਵਿੱਚ ਜਿੰਨੇ ਵੀ ਸਾਡੇ ਐਗਜ਼ੀਕਿਊਟਿਵ, ਜਿੰਨੀ ਸਾਡੀ ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ, ਉਹ ਵਧਾਈ ਦੀ ਪਾਤਰ ਹੈ ਕਿ ਉਹ ਜਨਤਾ ਦੀ ਸੇਵਾ ਦੇ ਲਈ ਬਹੁਤ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਮੈਂ ਅ, ਸਾਰਿਆਂ ਨੂੰ ਵਧਾਈ ਦਿੰਦਾ। ਸੋ ਅਸੀਂ ਸਾਰੇ ਇਕੱਠੇ ਹੋ ਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ, ਜਿੰਨੇ ਵੀ ਸਾਡੇ ਇੱਥੇ ਅ, ਸੰਗਤ ਹੈ, ਕਿ ਤੁਸੀਂ ਸਾਰਿਆਂ ਨੇ ਇੱਕ ਤਾਂ ਦੀਵਾਲੀ ਦੀਆਂ ਵਧਾਈਆਂ ਔਰ ਦੀਵਾਲੀ ਦੇ ਦੂਜੇ ਦਿਨ ਤੁਸੀਂ ਇੱਥੇ ਵਿਸ਼ਵਕਰਮਾ ਮੰਦਿਰ ਪਹੁੰਚ ਕੇ ਭਗਵਾਨ ਵਿਸ਼ਵਕਰਮਾ ਜੀ ਚਰਨਾਂ ਦੇ ਵਿੱਚ ਆਪਣੀ ਸ਼ਰਧਾ ਭਾਵਨਾ ਅ, ਅਰਪਿਤ ਕਰਨੀ ਹੈ ਔਰ ਭਗਵਾਨ ਵਿਸ਼ਵਕਰਮਾ ਕਰਮਾ ਜੀ ਕੋ ਆਸ਼ੀਰਵਾਦ ਲੈਣਾ ਹੈ ਕਿ ਤੁਹਾਡਾ ਸਾਰਾ ਜੀਵਨ ਜਿਹੜਾ ਹੈ ਉਹ ਪ੍ਰਫੁੱਲਿਤ ਹੋਵੇ ਔਰ ਤੁਸੀਂ ਖੂਬ ਤਰੱਕੀ ਕਰੋ। ਬੋਲ ਵਿਸ਼ਵਕਰਮਾ ਭਗਵਾਨ ਮਹਾਰਾਜ ਕੀ ਜੈ।